ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਆਪਾਂ co-ord set ਦੀ ਕਟਿੰਗ ਕਰਾਂਗੇ, ਕਟਿੰਗ ਸਟਿਚਿੰਗ ਦੋਨੋਂ ਕਰਾਂਗੇ। ਪਹਿਲੇ ਪਾਰਟ 'ਚ ਮੈਂ ਕਟਿੰਗ ਪਾਵਾਂਗੀ, ਸੈਕਿੰਡ ਪਾਰਟ 'ਚ ਮੈਂ ਸਟਿਚਿੰਗ ਪਾਵਾਂਗੀ। ਤੇ ਆ ਮੇਰੇ ਕੋਲ ਹੈਗਾ ਸਵਾ ਤਿੰਨ ਮੀਟਰ ਵੱਡੇ ਵਾਰ 'ਚ ਕੱਪੜਾ। ਇਹਨੂੰ ਆਪਾਂ ਫੋਰ ਫੋਲਡ ਕਰਨਾ। ਪਹਿਲਾਂ ਆਪਾਂ ਫੋਲਡ ਕਰਨਾ ਇੱਦਾਂ, ਆਹ ਦੇਖਿਓ, ਦੇਖ ਸਕਦੇ ਹੋ। ਤੇ ਫਿਰ ਆਪਾਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਫਿਰ ਆਪਾਂ ਫੋਰ ਫੋਲਡ ਕਰ ਦੇਣਾ। ਠੀਕ ਹੈ ਜੀ, ਆਹ ਦੇਖੋ, ਇੱਦਾਂ ਆਪਾਂ ਫੋਰ ਫੋਲਡ ਕਰ ਦੇਣਾ ਕਿਉਂਕਿ ਵੱਡੇ ਵਾਰ 'ਚ ਆ ਤੇ ਆਪਾਂ ਇੱਦਾਂ ਹੀ ਕਰਾਂਗੇ। ਠੀਕ ਹੈ ਜੀ, ਮੈਂ ਫੋਰ ਫੋਲਡ ਕੱਪੜਾ ਕਰਤਾ ਤੇ ਉਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ ਆਪਾਂ ਤੇ ਐਂ ਬਿਠਾ ਲਾਂਗੇ। ਤੇ ਸਭ ਤੋਂ ਪਹਿਲਾਂ ਇਹਦੀ ਕਮੀਜ਼ ਦੀ ਕਟਿੰਗ ਕਰਾਂਗੇ ਪੀਸ ਦੀ। ਤੇ ਇਹਦੀ ਕਮੀਜ਼ ਦੀ ਲੰਬਾਈ ਹੈਗੀ ਹੈ, ਮੈਂ ਨਾਰਮਲ ਰੱਖਾਂਗੀ, ਬਤਾਲੀ ਇੰਚ ਲੰਬਾਈ ਰੱਖਾਂਗੀ ਤਿਆਰ। ਤੇ ਠੀਕ ਹੈ ਜੀ, ਆਹ ਦੇਖੋ ਚੌਦਾਂ ਇੰਚ ਹੈਗਾ ਫੋਰ ਫੋਲਡ ਕਰਕੇ ਕਿਉਂਕਿ ਵੱਡਾ ਵਾਰ ਆ। ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਲਵਾਂਗੇ। ਮੈਂ ਇਹਦੀ ਬਤਾਲੀ ਇੰਚ ਲੰਬਾਈ ਤਿਆਰ ਰੱਖਾਂਗੀ ਤੇ ਦੋ ਇੰਚ ਐਕਸਟਰਾ ਲੈ ਰਹੀ ਹਾਂ, ਚੁਤਾਲੀ ਇੰਚ ਲੈ ਲਾਂਗੇ ਆਪਾਂ ਟੋਟਲ ਇੱਥੇ ਲੰਬਾਈ, ਕਿਉਂਕਿ ਮੈਂ ਥੱਲੇ ਸੀਨਾ ਲਗਾਉਣੀ ਆ ਤੇ ਫੱਟਾ ਫੋਲਡ ਛੋਟਾ ਜਿਹਾ ਹੀ ਕਰਾਂਗੇ ਤੇ ਸੀਨਾ ਹੀ ਲਗਾਵਾਂਗੇ ਆਪਾਂ। ਕੁੜਤੀ ਟਾਈਪ ਬਣਾਉਣਾ co-ord set ਤੇ ਆਪਾਂ ਤਰਪਾਈ ਨਹੀਂ ਕਰਨੀ, ਇਸ ਲਈ ਮੈਂ ਦੋ ਇੰਚ ਐਕਸਟਰਾ ਲੈ ਰਹੀ ਹਾਂ। ਦੋ ਦਾ ਵੀ ਇੱਕ ਆ, ਕਿਉਂਕਿ ਉੱਪਰੋਂ ਇੱਕ ਇੰਚ ਉੱਪਰੋਂ, ਹਾਫ ਇੰਚ ਉੱਪਰੋਂ ਹੋ ਜਾਏਗਾ। ਬੈਕ ਸਾਈਡ ਆਪਾਂ ਇੱਕ ਇੰਚ ਲੈ ਲੈਣਾ ਤੇ ਉੱਪਰਲੀ ਸਾਈਡ 'ਤੇ ਚੱਲ ਜਾਏਗਾ ਤੇ ਨੀਚੇ ਇੱਕ ਸਾਈਡ ਇੱਕ ਇੰਚ ਹੀ ਰਹਿਣਾ ਵਾ। ਤੇ ਇੱਥੋਂ ਆਪਾਂ ਕੁੜਤੀ ਦੀ ਕਟਿੰਗ ਕਰ ਦਾਂਗੇ, ਮਤਲਬ ਪੀਸ ਕੁੜਤੀ ਦਾ ਪੀਸ ਕਟਿੰਗ ਕਰ ਦਾਂਗੇ ਪਹਿਲੇ। ਤੇ ਸਭ ਤੋਂ ਪਹਿਲਾਂ ਮੈਂ ਇਹਦਾ ਮੈਂ ਤੁਹਾਨੂੰ ਨਾਪ ਦੱਸਣਾ ਚਾਹੁੰਦੀ ਹਾਂ। ਇਹਦਾ ਹੈਗਾ ਬਾਰਾਂ ਇੰਚ ਤੀਰਾ ਤੇ ਉੱਨੀ ਇੰਚ ਇਹਦੀ ਛਾਤੀ ਹੈ ਤੇ ਸਾਢੇ ਅੱਠ ਮੋਢਾ ਹੈ ਤੇ ਸੋਲਾਂ ਇੰਚ ਇਹਦੀ ਕਮਰ ਹੈ ਤੇ ਹਿੱਪ ਤੇ ਆਪਾਂ ਲੈਣੀ ਨਹੀਂ ਹੈਗੀ, ਤੇ ਕਿਉਂਕਿ ਇੱਥੋਂ ਨੀਚੇ ਆਪਾਂ ਗਲਾਈ 'ਚ ਪਾਵਾਂਗੇ। ਫਰੰਟ ਔਰ ਬੈਕ ਪੀਸ ਅਲੱਗ-ਅਲੱਗ ਕਰ ਲੈਣਾ ਇਹਨੂੰ ਕਟਿੰਗ ਕਰਕੇ, ਤੇ ਬੈਕ ਪੀਸ ਆਪਾਂ ਇੱਕ ਇੰਚ ਉੱਪਰੋਂ ਜ਼ਿਆਦਾ ਰੱਖਾਂਗੇ। ਤੇ ਆਪਾਂ ਪਹਿਲਾਂ ਬੈਕ ਪੀਸ ਵਿਛਾਉਣਾ ਥੱਲੇ, ਫਿਰ ਉੱਪਰ ਇਹਦੇ ਉੱਪਰ ਫਰੰਟ ਪੀਸ ਵਿਛਾ ਦਾਂਗੇ। ਤਾਂ ਆ ਮੈਂ ਥੋੜ੍ਹਾ ਜਿਹਾ ਕਾਨ ਹੈ ਇਹ ਕੱਢ ਰਹੀ ਹਾਂ। ਤਾਂ ਫਰੰਟ ਪੀਸ ਵੀ ਆਪਾਂ ਇਹਦੇ ਉੱਪਰ ਵਿਛਾ ਦਾਂਗੇ।
ਤੇ ਆਪਾਂ ਫਰੰਟ ਪੀਸ ਉੱਪਰ ਵਿਛਾਤਾ ਤੇ ਬੈਕ ਸੀਟ ਬੈਕ ਪੀਸ ਆਪਾਂ ਫਰੰਟ ਨਾਲੋਂ ਇੱਕ ਇੰਚ ਜ਼ਿਆਦਾ ਰੱਖਾਂਗੇ। ਤੇ ਬੰਦ ਵਾਲੀ ਸਾਈਡ ਤੇ ਆਪਾਂ ਫਰੰਟ ਪੀਸ ਹਾਫ ਇੰਚ ਜ਼ਿਆਦਾ ਲੈਣਾ, ਜ਼ਿਆਦਾ ਇੰਚ ਕਰ ਮਤਲਬ ਵਧਾ ਕੇ ਰੱਖਾਂਗੇ ਬੈਕ ਪੀਸ ਨਾਲੋਂ। ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ ਕੱਪੜੇ ਨੂੰ। ਤੇ ਕੱਪੜੇ ਨੂੰ ਸਭ ਤੋਂ ਪਹਿਲਾਂ ਸੈੱਟ ਕਰਨਾ ਹੀ ਥੋੜ੍ਹਾ ਔਖਾ, ਟਾਈਮ ਲੱਗਦਾ, ਤੇ ਕਟਿੰਗ ਕਰਨ 'ਚ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਤੇ ਮੈਂ ਸੈੱਟ ਕਰ ਆ ਦੋਨੋਂ ਫਰੰਟ ਔਰ ਬੈਕ ਪੀਸ। ਆਹ ਦੇਖੋ, ਬੈਕ ਪੀਸ ਮੈਂ ਇੱਕ ਇੰਚ ਜ਼ਿਆਦਾ ਲਿਆ ਫਰੰਟ ਨਾਲੋਂ, ਕਿਉਂਕਿ ਆਪਾਂ ਕਾਲਰ ਲੈਣਾ, ਇਸ ਲਈ ਉਹ ਜ਼ਰੂਰੀ ਹੈ ਬੈਕ ਪੀਸ ਜ਼ਿਆਦਾ ਲੈਣਾ। ਤੇ ਉਸ ਤੋਂ ਬਾਅਦ ਆਹ ਦੇਖੋ, ਬੰਦ ਵਾਲੀ ਸਾਈਡ ਤੇ ਮੈਂ ਹਾਫ ਇੰਚ ਜ਼ਿਆਦਾ ਲਿਆ ਉਧਰ ਸਾਈਡ ਤੋਂ। ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ। ਤੀਰਾ ਇਹਦਾ ਹੈਗਾ ਬਾਰਾਂ ਇੰਚ ਤੇ ਮੈਂ ਲਵਾਂਗੀ ਤੇਰਾਂ ਇੰਚ, ਤੇ ਤੇਰਾਂ ਦਾ ਅੱਧ ਹੋ ਗਿਆ ਸਾਢੇ ਛੇ। ਹਮੇਸ਼ਾ ਜਦੋਂ ਕੋਈ ਤੁਸੀਂ ਕਟਿੰਗ ਕਰਨੀ ਹੈ, ਹਮੇਸ਼ਾ ਤੀਰਾ ਜ਼ਿਆਦਾ ਹੀ ਲੈਣਾ, ਇੱਕ ਡੇਢ ਇੰਚ, ਕਿਉਂਕਿ ਸਿਲਾਈ 'ਚ ਵੀ ਆਉਂਦਾ। ਇੱਕ ਇੱਕ ਜਾਂ ਅੱਧਾ ਇੰਚ ਜ਼ਿਆਦਾ ਲੈ ਲੈਣਾ। ਤੇ ਉਹ ਤੋਂ ਬਾਅਦ ਆਪਾਂ ਮੋਢਾ ਲਵਾਂਗੇ। ਮੋਢਾ ਮੈਂ ਸਾਢੇ ਸੱਤ ਲੈ ਰਹੀ ਹਾਂ। ਠੀਕ ਹੈ ਜੀ। ਮੇਰੀ ਉੱਨੀ ਛਾਤੀ ਹੈ, ਉੱਨੀ ਛਾਤੀ ਦੇ ਹਿਸਾਬ ਨਾਲ ਮੈਂ ਸਾਢੇ ਸੱਤ ਮੋਢਾ ਲੈ ਰਹੀ ਹਾਂ ਤੇ ਪੂਰਾ ਸਾਢੇ ਅੱਠ ਮੋਢਾ ਤਿਆਰ ਹੋਣਾ। ਤੇ ਇੱਥੋਂ ਆਪਾਂ ਡੇਢ ਦੋ ਇੰਚ ਦੀ ਕਾਟ ਪਾ ਲੈਣੀ ਹੈ। ਠੀਕ ਹੈ ਜੀ, ਮੈਂ ਦੋ ਇੰਚ ਦੀ ਕਾਟ ਪਾਈ ਇੱਥੋਂ। ਤੇ ਉਸ ਤੋਂ ਬਾਅਦ ਆਪਾਂ ਮੈਂ ਛਾਤੀ ਲੈ ਰਹੀ ਹਾਂ। ਉਸ ਤੋਂ ਬਾਅਦ ਇਹਦੀ ਹੈਗੀ ਆ ਉੱਨੀ ਇੰਚ ਛਾਤੀ ਤੇ ਮੈਂ ਹਾਫ ਇੰਚ ਜ਼ਿਆਦਾ ਲੈਣੀ ਆ, ਕਿਉਂਕਿ ਬੰਦ ਵਾਲੀ ਸਾਈਡ ਤੇ ਹਾਫ ਇੰਚ ਜ਼ਿਆਦਾ ਲਿਆ, ਕਿਉਂਕਿ ਵਿੱਚੋਂ ਆਪਾਂ ਕਟਿੰਗ ਕਰਨੀ ਆ। ਤੇ ਉੱਨੀ ਦਾ ਹਾਫ ਹੋ ਗਿਆ ਸਾਢੇ ਨੌ, ਤਾਂ ਮੈਂ ਦਸ ਇੰਚ ਛਾਤੀ ਲੈ ਲਈ ਇੱਥੋਂ। ਆਹ ਦੇਖੋ, ਪੂਰਾ ਮਤਲਬ ਸਾਢੇ ਅੱਠ ਬਚ ਰਿਹਾ ਮੇਰਾ। ਇੱਕ ਵਾਰੀ ਨਾਪ ਲੈਣਾ ਇੱਦਾਂ ਤੁਸੀਂ ਗੁਲਾਈ 'ਚ, ਮਤਲਬ ਮੋਢੇ ਦੀ ਗੁਲਾਈ ਦਾ ਤੁਸੀਂ ਨਾਪ ਲੈਣੀ ਇੱਕ ਵਾਰ ਇੰਚੀ ਟੇਪ ਰੱਖ ਕੇ ਕਿ ਤੁਹਾਡਾ ਮੋਢਾ ਕਿੰਨਾ ਬਚ ਰਿਹਾ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਆਪਾਂ ਇੱਥੋਂ ਲਵਾਂਗੇ ਕਮਰ। ਕਮਰ ਵੀ ਮੈਂ ਹਾਫ ਇੰਚ ਜ਼ਿਆਦਾ ਲਵਾਂਗੀ। ਇਹਦੀ ਸੋਲਾਂ ਕਮਰ ਹੈ, ਸੋਲਾਂ ਦਾ ਹਾਫ ਹੋ ਗਿਆ ਅੱਠ, ਤੇ ਮੈਂ ਸਾਢੇ ਅੱਠ ਲੈ ਰਹੀ ਹਾਂ ਇੱਥੋਂ ਕਮਰ।
ਤੇ ਜੇ ਤੁਸੀਂ ਪਲੇਟ ਪਾਣੀ ਹੈ, ਤੁਸੀਂ ਹੋਰ ਜ਼ਿਆਦਾ ਲੈ ਲੈਣੀ, ਹਾਫ ਇੰਚ ਹਾਫ ਇੰਚ ਵਿੱਚ ਹੋਰ ਐਡ ਕਰ ਲੈਣਾ। ਠੀਕ ਹੈ ਜੀ, ਸਾਢੇ ਅੱਠ ਮੈਂ ਲੈ ਲਈ ਤੇ ਇੱਥੋਂ ਲੈ ਲਈ ਮੈਂ ਦਸ ਇੰਚ ਛਾਤੀ ਤੇ ਕਮਰ ਲੈ ਲਈ ਸਾਢੇ ਅੱਠ। ਤੇ ਉਹ ਤੋਂ ਬਾਅਦ ਇਹਨੂੰ ਇਹਦੇ ਨਾਲ ਛਾਤੀ ਨੂੰ ਕਮਰ ਨਾਲ ਮਿਲਾ ਦਾਂਗੇ, ਇੱਥੇ ਲਾਈਨ ਬਣਾ ਦਾਂਗੇ। ਠੀਕ ਹੈ ਜੀ, ਉਹ ਤੋਂ ਬਾਅਦ ਆਪਾਂ ਇੱਥੋਂ ਹਿੱਪ ਨਹੀਂ ਦੀ ਕੱਢਣੀ, ਇੱਥੋਂ ਰੱਖ ਕੇ ਇੱਦਾਂ ਆਪਾਂ ਨੀਚਿਓਂ ਥੱਲੇ ਤੱਕ ਪੂਰਾ ਕੱਪੜਾ ਲੈ ਲੈਣਾ, ਤਾਂ ਇਹਨੂੰ ਥੱਲੇ ਤੱਕ ਮਿਲਾ ਦੇਣਾ ਇੰਚੀ ਟੇਪ ਇੱਥੇ ਰੱਖ ਕਮਰ ਤੋਂ। ਤੇ ਉਹ ਤੋਂ ਬਾਅਦ ਦੋ ਦੋ ਇੰਚ ਆਪਾਂ ਮਾਰਜਨ ਲੈ ਲੈਣਾ। ਠੀਕ ਹੈ ਜੀ, ਜਿੱਦਾਂ ਉੱਪਰੋਂ ਲਿਆ, ਪਹਿਲੇ ਲਿਆ ਛਾਤੀ ਔਰ ਕਮਰ, ਉੱਦਾਂ ਹੀ ਆਪਾਂ ਦੋ ਦੋ ਇੰਚ ਦਾ ਮਾਰਜਨ ਲੈ ਲੈਣਾ ਤੇ ਦੂਜ ਇੱਥੋਂ ਥੱਲੋਂ ਹਿੱਪ ਦੇ ਵਾਲੀ ਸਾਈਡ ਤੋਂ ਵੀ ਦੋ ਦੋ ਇੰਚ ਮਾਰਜਨ ਲੈ ਲਾਂਗੇ ਆਪਾਂ। ਤੇ ਉਹ ਤੋਂ ਬਾਅਦ ਆਪਾਂ ਮੋਢੇ ਦੀ ਮਤਲਬ ਫਰੰਟ ਕਾਟ ਪਾਵਾਂਗੇ ਤੇ ਇੱਥੋਂ ਆਪਾਂ ਉੱਪਰੋਂ ਹਾਫ ਇੰਚ ਡਾਊਨ ਦੇਵਾਂਗੇ ਤੀਰੇ ਤੋਂ ਤੇ ਉਹਦਾ ਆਪਾਂ ਹਾਫ ਕਰ ਲੈਣਾ। ਜਿੰਨਾ ਵੀ ਸਾਡਾ ਹਾਫ ਬਚਦਾ ਤਾਂ ਇੱਥੇ ਨਿਸ਼ਾਨੀ ਲਗਾ ਦੇਣੀ ਹੈ। ਇੱਥੇ ਸਾਢੇ ਤਿੰਨ ਬਚ ਰਿਹਾ ਮੇਰਾ ਤੇ ਹਾਫ ਇੰਚ, ਤੇ ਇੱਥੇ ਹਾਫ ਇੰਚ ਦੀ ਕਾਟ ਪਾ ਦੇਣੀ ਆ ਤੇ ਥੱਲੋਂ ਵੀ ਆਪਾਂ ਹਾਫ ਇੰਚ ਦੀ ਕਾਟ ਪਾ ਕੇ ਇਹਨੂੰ ਉੱਪਰ ਮਿਲਾ ਦੇਣਾ ਤੇ ਥੱਲੇ ਵੀ ਆਪਾਂ ਗੁਲਾਈ ਪਾ ਦੇਣੀ ਆ। ਆਹ ਦੇਖੋ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਆਪਾਂ ਇੱਥੋਂ ਤਿੰਨ ਇੰਚ ਗਲਾ ਰੱਖ ਕੇ ਤਾਂ ਡਾਊਨ ਦੇ ਦੇਣਾ ਮੋਢੇ ਦੀ। ਇੱਥੇ ਤਿਰਛੀ, ਇੱਥੇ ਦਾ ਤਿਰਛਾ ਰੱਖ ਕੇ ਹਾਫ ਇੰਚ ਜਿਹੜਾ ਡਾਊਨ ਦਿੱਤਾ, ਉਹਨੂੰ ਗਲੇ ਨਾਲ ਮਿਲਾ ਦੇਣਾ, ਗਲਾ ਤਿੰਨ ਇੰਚ ਰੱਖ ਕੇ। ਤੇ ਬੈਕ ਸਾਈਡ ਵੀ ਆਪਾਂ ਹਾਫ ਇੰਚ ਦੀ ਕਾਟ ਤੇ ਪਾ ਦਾਂਗੇ। ਤੁਸੀਂ ਇੱਦਾਂ ਕਟਿੰਗ ਕਰੋਗੇ, ਤੁਹਾਡੀ ਪ੍ਰੋਪਰ ਫਿਟਿੰਗ 'ਚ ਸੂਟ ਦੀ ਫਿਟਿੰਗ ਬਣੇਗੀ, ਬਹੁਤ ਵਧੀਆ ਬਣੇਗੀ। ਤੇ ਕਟਿੰਗ 'ਤੇ ਡਿਪੈਂਡ ਕਰਦਾ ਤੁਹਾਡਾ ਸੂਟ, ਕਟਿੰਗ ਤੁਹਾਡੀ ਵਧੀਆ ਹੋਏ ਤਾਂ ਸਟਿਚਿੰਗ ਵੀ ਵਧੀਆ ਹੁੰਦੀ ਹੈ, ਤੇ ਜੇ ਕਟਿੰਗ ਵੱਧ ਘੱਟ ਹੋ ਜੇ ਤੇ ਸੂਟ ਖਰਾਬ ਹੋ ਜਾਂਦਾ। ਤੇ ਉਹ ਤੋਂ ਬਾਅਦ ਆਪਾਂ ਥੱਲੋਂ ਵੀ ਗੁਲਾਈ ਪਾ ਦਾਂਗੇ ਕਿ ਤਾਂ ਕਿ ਨੁੱਕਰਾਂ ਨਾ ਨਿਕਲਣ। ਇੱਥੋਂ ਆਪਾਂ ਥੋੜ੍ਹੀ ਜਿਹੀ ਗੁਲਾਈ ਦੇ ਦੇਣੀ ਹੈ।
ਤੇ ਉਹ ਤੋਂ ਬਾਅਦ ਫਰੰਟ ਪੀਸ ਐਕਸਟਰਾ, ਕਿਉਂਕਿ ਬੈਕ ਪੀਸ ਆਪਾਂ ਜ਼ਿਆਦਾ ਲਿਆ ਤੇ ਫਰੰਟ ਪੀਸ ਜ਼ਿਆਦਾ ਸੀ, ਉਹ ਆਪਾਂ ਬੈਕ ਪੀਸ ਦੇ ਬਰਾਬਰ ਕਰ ਲੈਣਾ, ਕਟਿੰਗ ਕਰ ਲੈਣੀ ਹੈ। ਇੱਥੋਂ ਆਪਾਂ ਗਲਾਈ ਪਾ ਦੇਣੀ ਹੈ। ਤੇ ਬਾਕੀ ਆਪਾਂ ਜਿੱਥੇ ਮਾਰਜਨ ਲਿਆ ਉੱਥੋਂ ਆਪਾਂ ਕਟਿੰਗ ਕਰ ਦਾਂਗੇ ਤੇ ਨਾਲ ਨਾਲ। ਤੇ ਆਪਾਂ ਮੋਢਾ ਵੀ ਕਟਿੰਗ ਕਰ ਦਾਂਗੇ। ਆਪਾਂ ਬੈਕ ਪੀਸ ਤੇ ਜਿਹੜੀ ਨਿਸ਼ਾਨੀ ਲਗਾਈ ਹੈ ਉੱਤੇ ਆਪਾਂ ਚਾਰੇ ਪੀਸ ਕਟਿੰਗ ਕਰਾਂਗੇ ਬੈਕ ਕਾਟ ਤੇ। ਤਾਂ ਆਪਾਂ ਉੱਪਰ ਹੀ ਜੇ ਡਾਊਨ ਦਿੱਤੀ ਉਹਦੀ ਵੀ ਕਾਟ ਪਾ ਦਾਂਗੇ ਬੈਕ ਦੀ ਔਰ ਫਰੰਟ ਦੀ ਵੀ ਪਾ ਦਾਂਗੇ ਫਿਰ। ਠੀਕ ਹੈ ਜੀ, ਇਹ ਸ਼ਰਟ ਦੀ ਕਟਿੰਗ ਹੋ ਗਈ ਆ। ਉਹ ਤੋਂ ਬਾਅਦ ਆਪਾਂ ਗਲਾ ਕਟਿੰਗ ਕਰਨਾ ਤੇ ਇਹਦਾ ਆਪਾਂ ਸੈਂਟਰ ਕਰ ਲੈਣਾ, ਕੱਟ ਲਗਾ ਲੈਣੇ ਸੈਂਟਰ 'ਚ। ਉਹ ਤੋਂ ਬਾਅਦ ਬੈਕ ਪੀਸ ਆਪਾਂ ਹਟਾ ਦਾਂਗੇ ਤੇ ਫਰੰਟ ਪੀਸ ਤੇ ਆਪਾਂ ਕਾਟ ਪਾਵਾਂਗੇ। ਇਹ ਹਾਫ ਇੰਚ ਜਿਹੜੀ ਕਾਟ ਹੈ ਇਹ ਪਏਗੀ। ਹਮੇਸ਼ਾ ਜਦੋਂ ਕਟਿੰਗ ਕਰਨੀ ਹੈ ਤੇ ਤੁਸੀਂ ਤੀਰਾ ਇੱਕ ਇੰਚ ਐਕਸਟਰਾ ਹੀ ਲੈਣਾ, ਕਿਉਂਕਿ ਸੀਨਾ ਜਾਂਦਾ। ਜੇ ਆਪਾਂ ਪ੍ਰੋਪਰ ਪੂਰਾ ਤੀਰਾ ਕਟਿੰਗ ਕਰਾਂਗੇ ਤਾਂ ਸਾਡਾ ਤੀਰਾ ਘੱਟ ਜਾਏਗਾ, ਕਿਉਂਕਿ ਹਾਫ ਗਲੇ 'ਚ ਆ ਜਾਂਦਾ ਤੇ ਹਾਫ ਹੀ ਮੋਢੇ 'ਚ ਆ ਜਾਂਦਾ ਸੀਨ 'ਚ। ਉਹਨਾਂ ਨੂੰ ਸੀਨ ਵਿੱਚ ਐਡ ਕਰਕੇ ਫਿਰ ਤੁਸੀਂ ਤੀਰਾ ਕਟਿੰਗ ਕਰਨਾ। ਜਿੰਨਾ ਤੁਹਾਡਾ ਤੀਰਾ ਤੇ ਇੱਕ ਇੰਚ ਤੁਸੀਂ ਐਡ ਕਰਨਾ ਵਿੱਚ, ਫਿਰ ਕਟਿੰਗ ਕਰਨਾ ਹਮੇਸ਼ਾ, ਤੇ ਤੁਹਾਡੀ ਪ੍ਰੋਪਰ ਫਿਟਿੰਗ 'ਚ ਸੂਟ ਬਣੇਗਾ। ਉਹ ਤੋਂ ਬਾਅਦ ਮੈਂ ਫਰੰਟ ਗਲਾ ਕੱਟ ਰਹੀ ਹਾਂ। ਮੈਂ ਤਿੰਨ ਇੰਚ ਲੈ ਰਹੀ ਹਾਂ ਕਿਉਂਕਿ ਕਾਲਰ ਲਾ ਲਗਾਉਣਾ ਵਾ। ਤਿੰਨ ਚਾਰ ਇੰਚ ਤੱਕ ਲੈ ਸਕਦੇ ਹਾਂ ਆਪਾਂ। ਤੇ ਇੱਥੋਂ ਵੀ ਮੈਂ ਤਿੰਨ ਇੰਚ, ਇਹ ਢਾਈ ਇੰਚ, ਸੋਰੀ, ਇੱਥੋਂ ਢਾਈ ਇੰਚ ਲਵਾਂਗੇ, ਕਿਉਂਕਿ ਤਿੰਨ ਇੰਚ ਜਦੋਂ ਆਪਾਂ ਸੀਨ ਲਗਾਵਾਂਗੇ ਤਿੰਨ ਇੰਚ ਬਰਾਬਰ ਆ ਜਾਏਗਾ। ਇੱਥੋਂ ਆਪਾਂ ਢਾਈ ਇੰਚ ਲੈ ਰਹੇ ਹਾਂ, ਮਤਲਬ ਤਿੰਨ ਲੰਬਾਈ 'ਚ ਤੇ ਚੌੜਾਈ 'ਚ ਢਾਈ ਲੈ ਕੇ ਤੇ ਆਪਾਂ ਇੱਥੋਂ ਗਲਾਈ ਪਾ ਦੇਣੀ ਆ ਤੇ ਗੋਲ ਨੈਕ ਕੱਟ ਦੇਣਾ। ਠੀਕ ਹੈ ਜੀ, ਮੈਂ ਗਲਾ ਕਟਿੰਗ ਕਰਤਾ। ਉਹ ਤੋਂ ਬਾਅਦ ਆਪਾਂ ਵਿੱਚੋਂ ਸੈਂਟਰ 'ਚ ਆਪਾਂ ਪੱਟੀ ਲਗਾਵਾਂਗੇ ਤੇ ਬਟਨ ਲਗਾਵਾਂਗੇ। ਤਾਂ ਆਪਾਂ ਸੈਂਟਰ 'ਚੋਂ ਵੀ ਅਲੱਗ-ਅਲੱਗ ਪੀਸ ਕਟਿੰਗ ਕਰ ਦਿੰਦੇ ਹਾਂ। ਮੈਂ ਤਾਂ ਇਹ ਹਾਫ ਇੱਕ ਇੰਚ ਐਕਸਟਰਾ ਲਿਆ, ਹਾਫ ਇੰਚ ਸੋਰੀ ਐਕਸਟਰਾ ਲਿਆ। ਦੋਨਾਂ ਸਾਈਡਾਂ ਤੋਂ ਇੱਕ ਇੰਚ ਹੋ ਗਿਆ, ਹਾਫ ਹਾਫ ਇੰਚ ਸੀਨ 'ਚ ਆਉਣਾ ਤੇ ਆਪਾਂ ਕਟਿੰਗ ਕਰ ਦੇਣਾ।
ਇਹ ਫਰੰਟ ਪੀਸ ਤੇ ਕਟਿੰਗ ਕਰਨਾ ਇੱਦਾਂ ਵਿੱਚੋਂ ਸੈਂਟਰ ਚੋਂ, ਬੰਦ ਵਾਲੀ ਸਾਈਡ ਤੋਂ, ਜਿੱਥੋਂ ਆਪਾਂ ਗਲਾ ਕਟਿੰਗ ਕੀਤਾ। ਠੀਕ ਹੈ ਜੀ, ਅਲੱਗ-ਅਲੱਗ ਪੀਸ ਕਟਿੰਗ ਕਰਤੇ ਆ। ਤੇ ਉਸ ਤੋਂ ਬਾਅਦ ਆਪਾਂ ਪਹਿਲਾਂ ਪਲਾਜ਼ੋ ਦੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਬਚੇਗਾ ਉਹਦੀ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪਲਾਜ਼ੋ ਦੀ ਕਟਿੰਗ ਕਰਨੀ ਹੈ। ਪਲਾਜ਼ੋ ਕਟਿੰਗ ਹੀ ਆਪਾਂ ਫੋਲਡ ਕਰ ਲਾਂਗੇ ਕੱਪੜਾ, ਇੱਦਾਂ ਫੋਲਡ ਕੀਤਾ, ਫਿਰ ਫੋਰ ਫੋਲਡ ਕਰ ਲੈਣਾ ਕੱਪੜਾ। ਆਹ ਦੇਖੋ, ਇੱਦਾਂ ਕੀਤਾ ਫੋਲਡ, ਤੇ ਇਹ ਆਪਾਂ ਦੂਜੀ ਤਰ੍ਹਾਂ ਫੋਲਡ ਕਰਾਂਗੇ। ਠੀਕ ਹੈ ਜੀ, ਮੈਂ ਫੋਰ ਫੋਲਡ ਕੱਪੜਾ ਕਰ ਲਿਆ। ਦੇਖੋ, ਤੁਸੀਂ ਦੇਖ ਸਕਦੇ ਹੋ, ਤੇ ਬਰਾਬਰ ਕਰ ਲੈਣਾ ਕੱਪੜਾ, ਚੰਗੀ ਤਰ੍ਹਾਂ ਵਿਛਾ ਲੈਣਾ। ਤੇ ਉਹ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਦੋ ਇੰਚ ਐਕਸਟਰਾ ਲਵਾਂਗੇ ਉੱਪਰੋਂ, ਤੇ ਆਪਾਂ ਵੱਧ ਘੱਟ ਕੱਪੜਾ ਪਹਿਲਾਂ ਕਟਿੰਗ ਕਰ ਲੈਣਾ। ਠੀਕ ਹੈ ਜੀ, ਬਰਾਬਰ ਕਰ ਲਿਆ ਕੱਪੜਾ ਮੈਂ, ਵੱਧ ਘੱਟ ਕਟਿੰਗ ਕਰਤਾ ਤੇ ਕੱਪੜੇ ਨੂੰ ਬਰਾਬਰ ਕਰਕੇ ਆਹ ਦੇਖੋ, ਫੋਰ ਫੋਲਡ ਕੱਪੜਾ, ਇਹਨੂੰ ਬਰਾਬਰ ਕਰ ਲੈਣਾ ਚੰਗੀ ਤਰ੍ਹਾਂ ਕੱਪੜੇ ਨੂੰ। ਤੇ ਇੱਥੋਂ ਆਪਾਂ ਦੋ ਇੰਚ ਲਵਾਂਗੇ ਪਹਿਲੇ, ਦੋ ਇੰਚ ਕੱਪੜਾ ਲੈ ਲਿਆ ਮੈਂ ਉੱਪਰੋਂ। ਜੇ ਤੁਹਾਡੇ ਕੋਲ ਜ਼ਿਆਦਾ ਕੱਪੜਾ ਤਾਂ ਤੁਸੀਂ ਚਾਰ ਇੰਚ ਲੈਣਾ, ਤਾਂ ਮੇਰੇ ਕੋਲ ਕੱਪੜਾ ਥੋੜ੍ਹਾ ਘੱਟ ਹੋਣ ਦੀ ਵਜ੍ਹਾ ਨਾਲ ਮੈਂ ਦੋ ਇੰਚ ਲਿਆ। ਅਤੇ ਆਪਾਂ ਜਦੋਂ ਕੱਟ ਸਟਿਚਿੰਗ ਕਰਾਂਗੇ ਉਦੋਂ ਆਪਾਂ ਕਾਟ ਪਾ ਲਾਂਗੇ ਫਰੰਟ 'ਤੇ ਥੋੜ੍ਹੀ ਜਿਹੀ। ਉਹ ਤੋਂ ਬਾਅਦ ਆਪਾਂ ਲੰਬਾਈ ਲਵਾਂਗੇ। ਇਹਦੀ ਲੰਬਾਈ ਹੈਗੀ ਹੈ ਸੈਂਤੀ ਇੰਚ, ਤੇ ਆਪਾਂ ਪੂਰੀ ਸੈਂਤੀ ਇੰਚ ਲੰਬਾਈ ਲੈ ਲੈਣੀ ਹੈ। ਅਤੇ ਉਹ ਤੋਂ ਬਾਅਦ ਦੋ ਇੰਚ ਐਕਸਟਰਾ ਜਿਹੜਾ ਫੋਲਡ ਹੋਣਾ ਮੇਰੇ ਪੂਰਾ ਹੀ ਹੈ, ਦੋ ਇੰਚ ਵਿੱਚ ਪਾ ਕੇ ਉਨਤਾਲੀ ਇੰਚ ਹੈ, ਤੇ ਆਪਾਂ ਪੂਰਾ ਲੈ ਲੈਣਾ ਕੱਪੜਾ। ਅਤੇ ਉਹ ਤੋਂ ਬਾਅਦ ਇਹਦੀ ਹੈਗੀ ਹੈ ਕਮਰ ਹੈਗੀ ਹੈ ਛੱਤੀ ਇੰਚ, ਅਤੇ ਛੱਤੀਆਂ ਨੂੰ ਆਪਾਂ ਨਾ ਮਤਲਬ ਚਾਰ ਨਾਲ ਡਿਵਾਈਡ ਕੀਤਾ ਅਤੇ ਨੌ ਆਇਆ। ਅਤੇ ਦੋ ਇੰਚ ਵਿੱਚ ਮੈਂ ਦੋ ਲੂਜ਼ਿੰਗ ਪਾਵਾਂਗੀ ਦੋ ਇੰਚ ਵਿੱਚ, ਅਤੇ ਗਿਆਰਾਂ ਇੰਚ 'ਤੇ ਮੈਂ ਫਰੰਟ ਪੀਸ ਕਟਿੰਗ ਕਰਾਂਗੀ। ਠੀਕ ਹੈ ਜੀ, ਇੱਥੋਂ ਆਪਾਂ ਗਿਆਰਾਂ ਇੰਚ ਲੈ ਲਾਂਗੇ। ਜਿੰਨੀ ਤੁਹਾਡੀ ਕਮਰ ਆ, ਤੁਸੀਂ ਆ ਜਿਹੜੀ ਹਿੱਪ ਨਾਪ ਲੈਣੀ ਆ, ਤੇ ਤੁਸੀਂ ਉਹਦੇ ਵਿੱਚ ਦੋ ਜਾਂ ਤਿੰਨ ਇੰਚ ਜੇ ਲੂਜ਼ ਪਾਉਣਾ ਤਿੰਨ ਇੰਚ ਐਡ ਕਰ ਸਕਦੇ ਹੋ, ਅਤੇ ਮੈਂ ਦੋ ਇੰਚ ਪਾ ਰਹੀ ਹਾਂ। ਅਤੇ ਗਿਆਰਾਂ ਇੰਚ ਲਿਆ ਮੈਂ ਫਰੰਟ ਪੀਸ। ਇੱਥੋਂ ਆਸਣ ਹੈਗਾ ਇਹਦਾ ਤੇਰਾਂ ਇੰਚ, ਅਤੇ ਮੈਂ ਪੂਰਾ ਤੇਰਾਂ ਇੰਚ ਆਸਣ ਲੈ ਲਾਂਗੀ।
ਠੀਕ ਹੈ ਜੀ, ਤੇਰਾਂ ਇੰਚ ਲੈ ਕੇ ਤੇ ਇੱਧਰਲੀ ਸਾਈਡ ਤੋਂ ਆਪਾਂ ਇੱਥੋਂ ਦੋ ਇੰਚ, ਦੋ ਢਾਈ ਇੰਚ ਲੈ ਸਕਦੇ ਹੋ। ਠੀਕ ਹੈ ਜੀ, ਮੈਂ ਦੋ ਇੰਚ ਲੈ ਰਹੀ ਹਾਂ। ਮੇਰਾ ਐਕਸਲ ਸਾਈਜ਼ ਹੈ ਤੇ ਫੁੱਲ ਸਾਈਜ਼ ਜਿਹੜਾ ਹੈਵੀ ਥੋੜ੍ਹਾ ਸਾਈਜ਼ ਹੈ, ਤੁਸੀਂ ਤਿੰਨ ਇੰਚ ਲੈ ਲੈਣਾ, ਤੇ ਜੇ ਜ਼ਿਆਦਾ ਹੈਵੀ ਹੈ ਤਿੰਨ, ਤੇ ਉਹਦਾ ਤੁਸੀਂ ਦੋ ਇੰਚ ਲੈਣਾ। ਨਾਰਮਲ ਐਕਸਲ ਸਾਈਜ਼ ਦਾ ਕਰੋਚ ਏਰੀਆ ਦੋ ਇੰਚ ਲੈ ਲਿਆ ਮੈਂ। ਠੀਕ ਹੈ ਜੀ, ਉਹ ਤੋਂ ਬਾਅਦ ਆਪਾਂ ਇਹਦਾ ਸੈਂਟਰ ਕਰ ਲੈਣਾ। ਆ ਜਿੱਥੋਂ ਢਾਈ ਇੰਚ ਲਿਆ, ਇੱਥੋਂ ਰੱਖ ਕੇ ਤੇ ਇੱਦਾਂ ਪੂਰਾ ਸੈਂਟਰ ਕਰਨਾ। ਇੱਥੇ ਆਪਾਂ ਇੱਕ ਲਾਈਨ ਬਣਾ ਦਾਂਗੇ ਸੈਂਟਰ 'ਚ ਨਿਸ਼ਾਨੀ ਲਗਾ ਕੇ, ਤੇ ਇੱਥੇ ਆਪਾਂ ਲਾਈਨ ਬਣਾ ਦੇਣੀ ਆ। ਵੀਡੀਓ ਥੋੜੀ ਲੰਬੀ ਹੈ ਤੇ ਪਲੀਜ਼ ਫੁੱਲ ਵੀਡੀਓ ਦੇਖਣੀ ਤੇ ਲਾਈਕ ਕਰਨਾ, ਸ਼ੇਅਰ ਕਰਨਾ ਵੀਡੀਓ ਨੂੰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਹ ਤੋਂ ਬਾਅਦ ਪੌਂਚਾ ਲੈ ਲਾਂਗੇ ਤੇ ਪੌਂਚੇ ਤੋਂ ਪੌਂਚੇ ਦਾ ਵੀ ਆਪਾਂ ਸੈਂਟਰ ਕਰ ਲੈਣਾ ਤੇ ਸੈਂਟਰ 'ਚ ਇੱਦਾਂ ਲਾਈਨ ਬਣਾ ਦੇਣੀ, ਇੱਕ ਸਿੱਧੀ ਲਾਈਨ ਖਿੱਚ ਲੈਣੀ ਹੈ। ਜਿਹੜਾ ਉੱਪਰੋਂ ਸੈਂਟਰ ਕੀਤਾ ਤੇ ਉਹੀ ਆਪਾਂ ਥੱਲੋਂ ਸੈਂਟਰ ਕਰ ਲੈਣਾ, ਜਿੰਨਾ ਸਾਈਡ ਤੋਂ ਕੱਪੜਾ ਬਚਦਾ। ਆਹ ਦੇਖੋ, ਪੰਦਰਾਂ ਇੰਚ ਹੈ, ਸਾਢੇ ਸੱਤ ਬਚ ਰਿਹਾ ਮੇਰਾ, ਟੋਟਲ ਪੰਦਰਾਂ ਹੀ, ਤੇ ਇੱਕ ਸਾਈਡ ਸਾਢੇ ਸੱਤ, ਦੂਜੀ ਸਾਈਡ ਤੇ ਸਾਢੇ ਸੱਤ। ਇੱਦਾਂ ਹੀ ਆਪਾਂ ਇੱਧਰੋਂ ਸਾਢੇ ਸੱਤ ਲੈ ਕੇ ਇਹਦਾ ਪੌਂਚਾ ਲੈ ਲਾਂਗੇ। ਮੈਂ ਅੱਠ ਇੰਚ ਪੌਂਚਾ ਰੱਖਣਾ ਤੇ ਆ ਮੈਂ ਅੱਠ ਇੰਚ ਪੌਂਚਾ ਲੈ ਰਹੀ ਹਾਂ, ਦੋਨੋਂ ਸਾਈਡਾਂ ਤੇ ਚਾਰ ਚਾਰ ਇੰਚ ਹਾਫ ਕਰਕੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਆਹ ਸ਼ੇਪ ਨਾਲ ਇਹਨੂੰ ਸ਼ੇਪ ਦੇ ਦਾਂਗੇ, ਸ਼ੇਪਰ ਨਾਲ। ਇਹ ਤੋਂ ਆਸਣ ਤੋਂ ਰੱਖ ਕੇ ਤੇ ਪੌਂਚੇ ਤੱਕ ਆਪਾਂ ਲਾਈਨ ਬਣਾ ਦੇਣੀ ਆ, ਯਾਨੀ ਕਿ ਸ਼ੇਪਰ ਨਾਲ ਸ਼ੇਪ ਦੇ ਦੇਣੀ ਆ। ਤੇ ਚੋਕ ਬਹੁਤ ਹੀ ਲਾਈਟ ਕਲਰ ਦਾ ਤੁਹਾਨੂੰ ਘੱਟ ਦਿਖਾਈ ਦੇ ਰਿਹਾ ਹੈਗਾ, ਸੋਰੀ ਇਸ ਲਈ। ਤੇ ਉਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਤੇ ਵੀ ਇੱਦਾਂ ਹੀ ਸੇਮ ਹੀ, ਜਿੱਥੇ ਆਪਾਂ ਲਾਈਨ ਬਣਾਈ ਆ ਉੱਥੇ ਆਪਾਂ ਸ਼ੇਪਰ ਰੱਖ ਕੇ ਤੇ ਇਹਦੀ ਵੀ ਆਪਾਂ ਸ਼ੇਪ ਦੇ ਦੇਣੀ ਆ। ਤੇ ਇੱਥੇ ਵੀ ਮੈਂ ਲਾਈਨ ਬਣਾਤੀ ਆ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਥੋੜ੍ਹੀ ਜਿਹੀ ਗੁਲਾਈ ਦੇਵਾਂਗੇ। ਆਹ ਦੇਖੋ, ਇੱਥੋਂ ਥੋੜ੍ਹੀ ਜਿਹੀ ਗੁਲਾਈ ਦੇਣੀ ਹੈ, ਨਹੀਂ ਤੇ ਇੱਥੋਂ ਕੱਪੜਾ ਜਿਹਾ ਇਕੱਠਾ ਜਿਹਾ ਹੋ ਜਾਂਦਾ। ਤੇ ਆਪਾਂ ਕਟਿੰਗ ਕਰ ਦਾਂਗੇ। ਤੇ ਆਪਾਂ ਇੱਧਰਲੀ ਸਾਈਡ ਤੇ ਆਪਣੇ ਵਾਲੇ ਪਾਸ ਖੁੱਲ੍ਹੇ ਵਾਲੇ ਸਾਈਡ ਤੇ ਆਪਾਂ ਚਾਰੇ ਪੀਸ ਇਕੱਠੇ ਕਟਿੰਗ ਕਰਨੇ ਆ ਤੇ ਦੂਜੀ ਵਾਲੀ ਸਾਈਡ ਤੇ ਉੱਪਰ ਵਾਲੇ ਦੋਨੋਂ ਪੀਸ ਕਟੇ ਕਟਿੰਗ ਕਰਨੇ ਆ।
ਠੀਕ ਹੈ ਜੀ, ਪਹਿਲਾਂ ਅਲੱਗ-ਅਲੱਗ ਕੱਪੜਾ ਕਰ ਲਾਂਗੇ। ਆਪਾਂ ਦੋ ਉੱਪਰਲੇ ਦੋ ਹੀ ਪੀਸ ਕਟਿੰਗ ਕਰਨੇ ਆ ਤੇ ਬੈਕ ਵਾਲੇ ਪੀਸ ਅਲੱਗ ਕਟਿੰਗ ਕਰਾਂਗੇ। ਉਹ ਦੋ ਇੰਚ ਆਪਾਂ ਐਕਸਟਰਾ ਰੱਖ ਕੇ ਕਟਿੰਗ ਕਰਾਂਗੇ। ਤੇ ਧਿਆਨ ਰੱਖਣਾ ਕਿ ਉੱਪਰ ਵਾਲੇ ਦੋ ਹੀ ਪੀਸ ਕਟਿੰਗ ਕਰਨੇ ਆ, ਫਰੰਟ ਪੀਸ ਕਟਿੰਗ ਕਰਨੇ ਆ ਸਿਰਫ। ਉਹ ਤੋਂ ਬਾਅਦ ਇੱਧਰਲੀ ਸਾਈਡ ਤੋਂ ਆਪਾਂ ਚਾਰੇ ਪੀਸ ਇਕੱਠੇ ਕਟਿੰਗ ਕਰ ਦੇਣੇ ਆ। ਇੱਧਰ ਆਪਾਂ ਕੁਛ ਵਧਾਉਣਾ ਘਟਾਉਣਾ ਨਹੀਂ ਹੈਗਾ। ਉਹ ਤੋਂ ਬਾਅਦ ਆਪਾਂ ਉੱਪਰਲਾ ਪੀਸ ਪਰੇ ਹਟਾ ਲਾਂਗੇ ਥੋੜ੍ਹਾ। ਉਹ ਤੋਂ ਬਾਅਦ ਉੱਪਰਲਾ ਪੀਸ ਆਪਾਂ ਚੁੱਕਾਂਗੇ। ਆ ਦੇਖੋ, ਇੱਧਰ ਨੂੰ ਆਪਾਂ ਦੋ ਇੰਚ ਇੱਥੋਂ ਆਸਨ ਤੋਂ ਦੋ ਇੰਚ ਐਕਸਟਰਾ ਲੈ ਲਾਂਗੇ। ਆ ਦੇਖੋ, ਤੇ ਬਹੁਤ ਹੀ ਸੌਖਾ ਤਰੀਕਾ ਹੈ, ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਇੱਥੋਂ ਆਪਾਂ ਦੋ ਇੰਚ, ਦੋ ਜਾਂ ਢਾਈ ਇੰਚ ਜਿੰਨਾ ਤੁਸੀਂ ਲਿਆ ਓਨਾ ਲੈ ਲੈਣਾ। ਇੱਥੇ ਇੱਥੇ ਰੱਖ ਦੇਣਾ ਪਲਾਜ਼ੋ ਦੇ ਉੱਪਰਲਾ ਪੀਸ। ਠੀਕ ਹੈ ਜੀ, ਤੇ ਆ ਦੇਖੋ, ਇੱਧਰ ਨੂੰ ਦੋ ਇੰਚ ਐਕਸਟਰਾ ਲਿਆ ਗਿਆ ਤੇ ਹੁਣ ਆਪਾਂ ਨਾਲ ਨਾਲ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਆਸਨ ਵਾਲੀ ਸਾਈਡ ਤੇ ਦੋ ਇੰਚ ਐਕਸਟਰਾ ਲੈ ਲੈਣਾ, ਜਿੱਥੇ ਲਿਆ ਨਿਸ਼ਾਨੀ ਲਗਾ ਕੇ ਉਹਦੇ ਉੱਪਰ ਹੀ ਆਪਾਂ ਅੱਗੇ ਪਲਾਜ਼ੋ ਵਧਾ ਦਾਂਗੇ, ਉਹਦੇ ਉੱਪਰ ਰੱਖ ਦਾਂਗੇ। ਉਹ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਕਟਿੰਗ ਕਰ ਦੇਣੀ ਆ। ਆਹ ਦੇਖੋ, ਦਿਖਾਈ ਦੇ ਰਿਹਾ ਹੈਗਾ ਤੁਹਾਨੂੰ, ਇੱਧਰਲੀ ਸਾਈਡ ਤੇ ਦੋ ਇੰਚ ਐਕਸਟਰਾ ਉੱਪਰਲਾ ਪੀਸ, ਬੈਕ ਪੀਸ ਦੇਖ ਲਓ। ਮੈਂ ਕਟਿੰਗ ਕਰਤੀ ਹੈ, ਪਲਾਜ਼ੋ ਦੀ ਹੋ ਗਈ ਹੈ ਕਟਿੰਗ। ਉਹ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ ਤੇ ਬਾਅਦ ਚ ਆਪਾਂ ਕਾਟ ਪਾ ਦਾਂਗੇ। ਆ ਦੇਖੋ, ਦੋ ਇੰਚ ਐਕਸਟਰਾ ਲਿਆ ਗਿਆ ਬੈਕ ਪੀਸ ਤੇ ਬਹੁਤ ਹੀ ਸੌਖਾ ਤਰੀਕਾ ਹੈ। ਤੇ ਜੇ ਤੁਹਾਨੂੰ ਵਧੀਆ ਲੱਗਿਆ, ਪਲੀਜ਼ ਲਾਈਕ ਜ਼ਰੂਰ ਇੱਕ ਕਰਨਾ ਤੇ ਕਮੈਂਟ 'ਚ ਦੱਸਣਾ। ਤੇ ਆਪਾਂ ਇਹਦੀ ਬਾਅਦ 'ਚ ਕਾਟ ਪਾਵਾਂਗੇ ਸਟਿਚਿੰਗ ਕਰਕੇ। ਪਲਾਜ਼ੋ ਨੂੰ ਪਿੱਛੇ ਹਟਾ ਦਾਂਗੇ। ਉਸ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਆਹ ਐਕਸਟਰਾ ਜਿਹੜਾ ਕੱਪੜਾ ਬਚਿਆ, ਪੀਸ ਬਚਿਆ, ਤੇ ਇਹਦੀ ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈ। ਪਹਿਲੇ ਆਪਾਂ ਇੱਕ ਬਾਂਹ ਕੱਟ ਲੈਣਾ। ਮੈਂ ਪਾਕਿਸਤਾਨੀ ਸਲੀਵ ਕਟਿੰਗ ਕਰਾਂਗੀ।
ਠੀਕ ਹੈ ਜੀ, ਇਹ ਚਾਰ ਪੀਸ ਹੈ ਤੇ ਆਪਾਂ ਫੁੱਲਾਂ ਦੇ ਹਿਸਾਬ ਨਾਲ ਕਟਿੰਗ ਕਰਾਂਗੇ, ਫਲਾਵਰ ਦੇਖ ਕੇ ਕਟਿੰਗ ਕਰਾਂਗੇ। ਤੇ ਪਹਿਲਾਂ ਆਪਾਂ ਇੱਕ ਸਲੀਵ ਕਟਿੰਗ ਕਰ ਲਾਂਗੇ, ਆ ਦੇਖੋ, ਤੇ ਫਿਰ ਆਪਾਂ ਦੂਜੀ ਬਾਂਹ ਕਟਿੰਗ ਕਰਨੀ ਹੈ, ਕਿਉਂਕਿ ਫਲਾਵਰ ਦੇ ਦੇ ਹਿਸਾਬ ਨਾਲ ਵੀ ਕਟਿੰਗ ਹੋਏਗੀ, ਉਹ ਦੇਖ ਕੇ ਕਟਿੰਗ ਕਰਨੀ ਆ ਆਪਾਂ। ਤੇ ਬੰਦ ਵਾਲਾ ਸਾਈਡ ਮੇਰੇ ਵਾਲੀ ਸਾਈਡ ਤੇ ਹੈ ਤੇ ਖੁੱਲੇ ਵਾਲਾ ਪਾਸਾ ਦੂਜੀ ਸਾਈਡ ਤੇ ਹੈ। ਤੇ ਸਭ ਤੋਂ ਪਹਿਲਾਂ ਆਪਾਂ ਮੋਢਾ ਲੈ ਲਾਂਗੇ। ਠੀਕ ਹੈ ਜੀ, ਮੈਂ ਦਸ ਇੰਚ ਮੋਢਾ ਲੈ ਲਿਆ ਕਟਿੰਗ 'ਚ, ਤੇ ਉਹ ਤੋਂ ਬਾਅਦ ਇੱਥੋਂ ਆਪਾਂ ਤਿੰਨ ਇੰਚ ਲਵਾਂਗੇ। ਤੇ ਉਹ ਤੋਂ ਬਾਅਦ ਆਪਾਂ ਮੈਂ ਲੰਬਾਈ ਲੈ ਰਹੀ ਹਾਂ ਇਹਦੀ ਸਤਾਰਾਂ ਇੰਚ, ਮੈਂ ਲੰਬਾਈ ਤਿਆਰ ਰੱਖਾਂਗੀ, ਦੋ ਇੰਚ ਐਕਸਟਰਾ ਲੈ ਰਹੀ ਹਾਂ, ਉੱਨੀ ਇੰਚ ਲੈ ਰਹੀ ਹਾਂ ਲੰਬਾਈ। ਉਹ ਤੋਂ ਬਾਅਦ ਮੈਂ ਅੱਗੋਂ ਬਾਂਹ ਰੱਖ ਰਹੀ ਹਾਂ ਸੱਤ ਇੰਚ ਤਿਆਰ, ਲੂਜ਼ ਰੱਖਣੀ ਹੈ ਤੇ ਇੱਕ ਇੰਚ ਐਕਸਟਰਾ ਲੈ ਲਾਂਗੇ, ਅੱਠ ਇੰਚ ਲੈ ਲਾਂਗੀ ਮੈਂ ਇੱਥੋਂ। ਠੀਕ ਹੈ ਜੀ, ਇਹਨੂੰ ਇਹਦੇ ਨਾਲ ਜਿਹੜਾ ਤਿੰਨ ਇੰਚ ਇੱਥੋਂ ਆਪਾਂ ਛੇ ਇੰਚ ਲਵਾਂਗੀ, ਮੈਂ ਥੋੜੀ ਮਤਲਬ ਪਾਕਿਸਤਾਨੀ ਬਣਾਉਣੀ ਆ। ਇੱਥੋਂ ਛੇ ਇੰਚ ਲੈ ਲਿਆ ਤੇ ਇਹਨੂੰ ਇਹਦੇ ਨਾਲ ਮਿਲਾਤਾ, ਜਿਹੜੀ ਤਿੰਨ ਇੰਚ ਲਿਆ ਇਹਨੂੰ ਇਹਦੇ ਨਾਲ ਛੇ ਇੰਚ ਨਾਲ। ਉਹ ਤੋਂ ਬਾਅਦ ਛੇ ਇੰਚ ਨੂੰ ਨੀਚਿਓਂ ਜਿਹੜਾ ਲਿਆ ਬੁੱਕ ਉਹਦੇ ਨਾਲ ਮਿਲਾ ਦੇਣਾ। ਤੇ ਉਹ ਤੋਂ ਬਾਅਦ ਇੱਥੋਂ ਆਪਾਂ ਤਿੰਨ ਇੰਚ ਦੀ ਕਾਟ ਪਾ ਦੇਣੀ ਆ। ਇੱਥੋਂ ਵੀ ਤਿੰਨ ਇੰਚ ਲੈ ਲੈਣਾ, ਇੱਥੋਂ ਇੱਦਾਂ ਰੱਖ ਕੇ ਇੱਥੇ ਆਪਾਂ ਤਿੰਨ ਇੰਚ ਦੀ ਕਾਟ ਪਾ ਦੇਣੀ ਆ। ਇਹ ਹੋ ਗਈ ਬਾਂਹ ਦੀ ਮਤਲਬ ਨਿਸ਼ਾਨੀ। ਤੇ ਇੱਦਾਂ ਹੁਣ ਆਪਾਂ ਕਟਿੰਗ ਕਰ ਦਾਂਗੇ ਇਹਦੇ ਉੱਪਰ ਉੱਪਰ, ਕਿਉਂਕਿ ਐਕਸਟਰਾ ਜਿਹੜਾ ਲਿਆ ਆ ਉਹੀ ਕਟਿੰਗ ਕਰ ਰਹੀ ਹਾਂ ਮੈਂ। ਪਹਿਲੇ ਮੈਂ ਐਕਸਟਰਾ ਐਡ ਕਰਕੇ ਹੀ ਨਿਸ਼ਾਨੀ ਲਗਾਈ ਆ। ਠੀਕ ਹੈ ਜੀ, ਇੱਕ ਬਾਂਹ ਦੀ ਕਟਿੰਗ ਹੋ ਗਈ। ਇੱਦਾਂ ਹੀ ਆਪਾਂ ਸੇਮ ਦੂਜੀ ਬਾਂਹ ਦੀ ਕਟਿੰਗ ਕਰ ਲੈਣੀ ਹੈ, ਫਲਾਵਰ ਦੇਖ ਕੇ, ਫਲਾਵਰ ਦੇ ਹਿਸਾਬ ਨਾਲ। ਫਲਾਵਰ ਦੇਖ ਕੇ ਤੇ ਆਪਾਂ ਫਲਾਵਰ ਦੇ ਹਿਸਾਬ ਨਾਲ ਕੱਪੜੇ ਨੂੰ ਸੈੱਟ ਕਰ ਲੈਣਾ। ਸੈੱਟ ਕਰ ਲਿਆ ਮੈਂ, ਤੇ ਜਿਹੜੀ ਬਾਂਹ ਕਟਿੰਗ ਕੀਤੀ ਹੈ ਉਹ ਉੱਪਰ ਰੱਖ ਕੇ ਤੇ ਆਪਾਂ ਦੂਜੀ ਵੀ ਬਾਂਹ ਇਦਾਂ ਹੀ ਕਟਿੰਗ ਕਰ ਲੈਣੀ ਆ। ਠੀਕ ਹੈ ਜੀ, ਬੰਦ ਪਾਸਾ ਦੂਜੀ ਸਾਈਡ ਤੇ ਆ ਤੇ ਖੁੱਲਾ ਪਾਸਾ ਮੇਰੇ ਵਾਲੀ ਸਾਈਡ ਤੇ ਆ, ਤੇ ਉਹਦੇ ਨਾਲ ਨਾਲ ਕਟਿੰਗ ਕਰ ਦਾਂਗੇ। ਪਹਿਲੇ ਕੱਟੀ ਹੋਈ ਬਾਂਹ ਜਿੱਦਾਂ ਕੀਤੀ ਉਹਦੇ ਵਾਂਗੂ ਹੀ ਆਪਾਂ ਕਟਿੰਗ ਕਰਨੀ ਆ।
ਤੇ ਪਲੀਜ਼ ਫੁੱਲ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮੇਰੇ ਸੂਟ ਦੀ ਕਟਿੰਗ ਹੋ ਗਈ। ਉਹ ਤੋਂ ਬਾਅਦ ਆਪਾਂ ਇਹਨੂੰ ਖੋਲ੍ਹ ਲੈਣਾ ਬਾਹਾਂ ਨੂੰ, ਫਰੰਟ ਕਾਟ ਪਾਵਾਂਗੇ। ਆ ਦੇਖੋ, ਸਿੱਧੀ ਉੱਪਰ, ਸਿੱਧਾ ਸਾਈਡ ਉੱਪਰ ਹੈ ਤੇ ਇਹਦੇ ਉੱਪਰ ਹੀ ਆਪਾਂ ਦੂਜੀ ਬਾਂਹ ਰੱਖਣੀ ਆ ਖੋਲ੍ਹ ਕੇ। ਠੀਕ ਹੈ ਜੀ। ਤੇ ਸਿੱਧੇ ਨੂੰ ਸਿੱਧੇ ਨਾਲ ਮਿਲਾ ਲੈਣਾ, ਮਤਲਬ ਦੋਨੋਂ ਸਾਈਡਾਂ ਤੇ, ਬਾਹਰ ਵਾਲੇ ਸਾਈਡ ਤੇ ਦੋਨਾਂ ਦੇ ਪੁੱਠਾ ਹੋਣਾ ਚਾਹੀਦਾ ਤੇ ਵਿੱਚ ਦੋਨਾਂ ਸਿੱਧਾ ਸਾਈਡ ਹੋਣਾ ਚਾਹੀਦਾ ਬਾਂਹ ਦਾ। ਇਹਨੂੰ ਆਪਾਂ ਕਰ ਲੈਣਾ ਫੋਲਡ। ਤੇ ਇੱਥੋਂ ਜਿੰਨਾ ਤੁਹਾਡਾ ਮੋਢਾ, ਮੇਰਾ ਸਾਢੇ ਅੱਠ ਮੋਢਾ, ਉਹ ਲੈ ਕੇ, ਠੀਕ ਹੈ, ਇੱਥੇ ਨਿਸ਼ਾਨੀ ਲਗਾ ਦੇਣੀ ਆ। ਤੇ ਇੱਥੋਂ ਆਪਾਂ ਇਹਦਾ ਹਾਫ ਕਰ ਦੇਣਾ ਤੇ ਇੱਥੋਂ ਆਪਾਂ ਹਾਫ ਇੰਚ ਦੀ ਕਾਟ ਪਾ ਦੇਣੀ ਆ, ਫਰੰਟ ਕਾਟ ਪਾਣੀ ਆ। ਉੱਥੋਂ ਤਿੰਨ ਇੰਚ ਮੈਂ ਮਿਣਿਆ ਨਹੀਂ ਹੈਗਾ ਵੈਸੇ, ਤੇ ਬੰਦ ਵਾਲੀ ਸਾਈਡ ਤੋਂ ਦੂਜੀ ਸਾਈਡ ਜਿੱਦਾਂ ਤਿੰਨ ਇੰਚ ਕਟਿੰਗ 'ਚ ਲਿਆ, ਇੱਦਾਂ ਹੀ ਕਟਿੰਗ ਕਰਕੇ ਬਾਕੀ ਜਿਹੜਾ ਬਚਦਾ ਉਹਦਾ ਆਪਾਂ ਸੈਂਟਰ ਕਰਕੇ ਤੇ ਵਿੱਚੋਂ ਹਾਫ ਇੰਚ ਦੀ ਕਾਟ ਪਾ ਦੇਣੀ ਹੈ। ਬਾਹਾਂ ਦੀ ਕਟਿੰਗ ਹੋ ਗਈ ਹੈ। ਉਹ ਤੋਂ ਬਾਅਦ ਜਿਹੜੀ ਅੱਗੇ ਫਰੰਟ ਪੱਟੀਆਂ ਲੱਗਣੀਆਂ, ਉਹਦੀ ਆਪਾਂ ਕਟਿੰਗ ਕਰਾਂਗੇ। ਠੀਕ ਹੈ, ਜਿਹੜਾ ਮੇਰਾ ਬਚਿਆ ਹੋਇਆ ਕੱਪੜਾ, ਉਹਦੀ ਆਪਾਂ ਫਰੰਟ ਪੱਟੀਆਂ ਕਟਿੰਗ ਕਰ ਲੈਣੀ ਆ।
ਮੈਂ ਦੋਨਾਂ
ਸਾਈਡਾਂ ਤੇ ਪੱਟੀਆਂ ਲਗਾਉਣੀਆਂ, ਦੋਨਾਂ ਸਾਈਡਾਂ ਤੇ ਲੰਬੀਆਂ ਪੱਟੀਆਂ, ਦੋ ਇੰਚ ਦੀ ਚੌੜਾਈ ਤੇ ਆਪਾਂ ਲੰਬੀਆਂ ਪੱਟੀਆਂ ਕਰ ਲੈਣੀਆਂ, ਕਟਿੰਗ ਕਰ ਲਈਆਂ। ਆਹ ਦੇਖੋ, ਮੈਂ ਕਟਿੰਗ ਕਰ ਚੁੱਕੀ ਹਾਂ। ਇਹ ਮੇਰੇ ਚਾਰ ਪੀਸ ਹੈ, ਦੋ ਦੋ ਪੀਸ ਮੈਂ ਐਡ ਕਰਾਂਗੀ, ਜੋੜਾਂਗੀ ਤੇ ਜੋੜ ਪਾਵਾਂਗੀ। ਇੱਥੇ ਪੱਟੀਆਂ ਲਗਾ ਦਾਂਗੇ ਆਪਾਂ। ਤੇ thank you for watching. ਤੇ ਮੇਰੀ ਕੰਪਲੀਟ ਹੋ ਗਈ ਕਟਿੰਗ 'ਚ। ਪਲੀਜ਼ ਸਟਿਚਿੰਗ ਦੀ ਵੀ ਤੁਸੀਂ ਵੀਡੀਓ ਫੁੱਲ ਦੇਖਣੀ ਹੈ, ਜ਼ਰੂਰ ਦੇਖਿਓ। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।